ਪਰਿਵਾਰ ਨੂੰ ਇਹ ਹੁੰਦਾ ਵੀ ਸਾਡਾ ਬੱਚਾ ਕਿਤੇ ਕੰਮ ਲੱਗ ਜੇ। ਬੱਚੀ ਦੀ ਹੁਣ ਨਰਸਿੰਗ ਦੀ ਜੋਬ ਕਰ ਰਹੀ ਸੀਗੀ। ਜੇ ਸਾਡੇ ਪੰਜਾਬ ਦੇ ਵਿੱਚ ਨੌਕਰੀ, ਹੁਣ ਕਿਉਂ ਬੱਚੇ ਬਾਹਰ ਜਾਣ? ਦੇਖੋ, ਅੱਜ ਹਾਲਾਤ ਇਹ ਹੋ ਗਏ, ਕੈਨੇਡਾ 'ਚ ਵੀ ਨਸ਼ਿਆਂ ਦਾ ਦੌਰ ਚੱਲ ਪਿਆ। ਸਾਡੇ ਪੰਜਾਬੀਆਂ ਨੇ ਜਾ ਕੇ ਉੱਥੇ ਸਾਰਾ ਕੁਛ ਗਲਤ ਕੰਮ ਹੋਇਆ ਗਾ। ਇਹ ਵੀ ਜਿਹੜਾ ਬੱਚੇ ਦੀ ਡੈਥ ਹੋਈ ਹੈ, ਇਹ ਵੀ ਪਤਾ ਲੱਗਿਆ ਵੀ ਕੋਈ ਪੰਜਾਬੀ ਸੀਗਾ ਜਿਹਨੇ ਇਹ ਕ- ਕਾਰਾ ਕੀਤਾ ਗਾ। ਅ ਦੇਖੋ, ਜ- ਹਰੇਕ ਨੂੰ ਆਸ ਹੁੰਦੀ ਹੈ ਵੀ ਸਾਡਾ ਬੱਚਾ ਪੜ੍ਹ ਲਿਖ ਕੇ ਕਿਤੇ ਅੱਛੀ ਜੋਬ ਕਰੇ, ਅਤੇ ਉਸ ਦੇ ਤਹਿਤ ਇਹਨਾਂ ਨੇ ਬਾਹਰ ਬੇਟੀ ਭੇਜੀ ਸੀਗੀ। ਅਤੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਸਾਡੇ ਬੱਚੇ ਨਾਲ ਐਡਾ ਕਾਂਡ ਹੋ ਜਾਣਾ ਹੈਗਾ। ਵਿਆਹ ਦੇ ਚਾਅ ਚੱਲ ਰਹੇ ਸੀਗੇ, ਖੁਸ਼ੀਆਂ ਚੱਲ ਰਹੀਆਂ ਸੀ, ਜਵਾਨ ਬੱਚੀ ਸੀ, ਵੈਲ ਸੈਟਲਡ ਸੀਗੀ, ਆਪਣੀ ਕਮਾਈ ਆਪ ਕਰ ਰਹੀ ਸੀਗੀ, ਕੋਈ ਪਰਿਵਾਰ 'ਤੇ ਵਜਨ ਨਹੀਂ ਸੀਗਾ, ਬੜੇ ਖੁਸ਼ ਸੀਗੀ, ਖੁਸ਼ ਦੀ ਵੀ ਬੱਚਾ ਸੀਗਾ ਸਾਡਾ ਤਾਂ ਗੁਆਂਢ ਦਾ ਬੱਚਾ ਹੀ ਬਹੁਤ ਖੁਸ਼ ਵੀ ਸੀਗਾ ਅਤੇ ਕੋਈ ਟੈਨਸ਼ਨ ਨਹੀਂ ਸੀ। ਪਰ ਬਹੁਤ ਮਾੜਾ ਹੋਇਆ ਅਤੇ ਸਾਰੇ ਪਰਿਵਾਰ ਨੂੰ ਅਤੇ ਸਾਡੇ ਮੁਹੱਲੇ ਨੂੰ ਬਹੁਤ ਵੱਡਾ ਇਹ ਘਾਟਾ ਪਿਆ ਗਾ। ਪਰਿਵਾਰ ਤਾਂ ਪਿਆ ਅਤੇ ਸਾਡੀ ਬੱਚੀ ਜਿਹੜੀ ਗਈ ਹੈ, ਬਹੁਤ ਮਾੜਾ ਹੋਇਆ। ਅਤੇ ਸਰਕਾਰ ਨੂੰ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਦੇਖੋ, ਜੇ ਸਾਡੇ ਇੱਥੇ ਹਾਲਾਤ ਚੰਗੇ ਹੋਣਗੇ ਪੰਜਾਬ 'ਚ, ਸਾਡੇ ਬੱਚੇ ਕਿਉਂ ਬਾਹਰ ਜਾਣ? ਕਿ ਪੰਜਾਬ ਸਾਡੀਆਂ ਸਰਕਾਰਾਂ ਦੀਆਂ ਨਲਾਇਕੀਆਂ ਕਾਰਨ ਹੀ ਸਾਡੇ ਜਿਹੜੇ ਨੁਕਸਾਨ ਹੋ ਰਹੇ ਨੇ।
ਦੇਖੋ, ਵਧੀਆ ਰੂਟੀਨ 'ਚ ਕੰਮ 'ਤੇ ਜਾਂਦੀ ਸੀ ਜੀ, ਬਹੁਤ ਹਸਮੁਖ ਸੀ, ਬਹੁਤ ਹੀ ਮਿਹਨਤੀ ਸੀਗੀ।
ਹੂੰ ਹੂੰ
ਸਾਨੂੰ ਵੀਹ ਤਰੀਕ ਨਾਲ ਗੱਲ ਵੀ ਹੋਈ ਆ ਵੀ ਡੈਡੀ ਮੈਂ ਆਊਂਗੀ, ਮਹੀਨੇ ਕੁ ਤੱਕ ਮੇਰੀ ਪੀ ਆਰ ਹੋ ਜਾਣੀ ਆ ਅਤੇ ਉਹ ਤੋਂ ਬਾਅਦ ਮੈਂ ਆ ਜਾਊਂਗੀ ਛੁੱਟੀ ਲੈ ਕੇ ਇੱਥੋਂ।
ਹੂੰ ਹੂੰ।
ਹੈਂ।
ਕਿਸ ਤਰ੍ਹਾਂ ਹੋਇਆ, ਤੁਹਾਨੂੰ ਕਿੱਦਾਂ ਤੁਹਾਨੂੰ ਪਤਾ ਲੱਗਿਆ ਜੀ?
ਹੈਲੋ।
ਸਾਨੂੰ ਬਸ ਉੱਥੋਂ ਉਬਰ ਕਰਾ ਕੇ ਆਪਣੀ ਡਿਊਟੀ 'ਤੇ ਜਾ ਰਹੀ ਸੀਗੀ।
ਹੂੰ
ਉਹ ਤੋਂ ਬਾਅਦ ਇਹਦਾ ਫੋਨ ਬੰਦ ਹੋ ਗਿਆ
ਸਤਿ ਸ਼੍ਰੀ ਅਕਾਲ।
ਹੂੰ
ਅਤੇ ਚੌਵੀ ਘੰਟੇ ਵਾਂਗੂ ਬੰਦ ਰਿਹਾ।
ਹਾਂ, ਬਹੁਤ
ਫਿਰ ਇਹਦੀ ਵੱਡੀ ਸਿਸਟਰ ਨੇ ਕਿਹਾ ਵੀ ਫੋਨ ਬੰਦ ਆ, ਇੱਥੋਂ ਕਰਕੇ ਦੇਖਿਆ ਬੰਦ ਸੀ ਫੋਨ। ਫਿਰ ਜਦੋਂ ਉਹਨੇ ਰਪਟ ਲਿਖਾਈ ਉੱਥੇ
ਹੂੰ ਹੂੰ ਬਹੁਤ ਮਾੜੀ ਗੱਲ ਹੈ ਜੀ।
ਹੂੰ
ਉੱਥੇ ਜਾ ਕੇ ਪਤਾ ਲੱਗਿਆ ਵੀ ਉਹ ਉਹਦੀ ਬੋਡੀ ਮਿਲੀ ਦੋ ਦਿਨ ਬਾਅਦ ਅਤੇ ਉਹ ਤੋਂ ਬਾਅਦ ਫਿਰ ਉਹਨੇ ਪਛਾਣ ਕੀਤੀ ਵੀ ਹਾਂ ਮੇਰੀ ਹੈ।
ਹੂੰ
ਹੂੰ ਹੂੰ ਹੂੰ
ਹੂੰ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਤੋਂ ਸਾਡੀ ਮਦਦ ਕੀਤੀ ਜਾਵੇ। ਪਰਿਵਾਰ ਵੀ ਬਹੁਤ ਹੈਂਡ ਟੂ ਮਾਊਥ ਆ ਜੀ। ਬਸ ਪਰਮਾਤਮਾ ਕਰੇ ਵੀ ਸਾਡੀ ਬੇਟੀ ਨੂੰ ਅਸੀਂ ਆਖਰੀ ਉਹਦੀ ਰਿਵਾਜ਼ ਪੂਰੇ ਕਰਨਾ ਚਾਹੁੰਦੇ ਹਾਂ ਵੀ ਇੱਥੇ ਲੈ ਕੇ ਅਸੀਂ ਬੋਡੀ ਨੂੰ ਲਿਆਤਾ ਜਾਵੇ ਸਾਡੇ, ਵੀ ਸਾਡੀ ਜਿੰਨੀ ਵੱਧ ਤੋਂ ਵੱਧ ਮਦਦ ਹੋਈ ਕੀਤੀ ਜਾਵੇ ਜੀ।
ਪਤਾ ਨਹੀਂ, ਬਸ ਉਹ ਰਾਈਡ ਕਰਕੇ ਗਈ ਸੀਗੀ। ਉਹ ਗੱਡੀ ਉਹਨੇ ਵੇਚਤੀ ਸੀ, ਪੰਜ ਸੱਤ ਦਿਨਾਂ ਤੋਂ ਰਾਈਡ 'ਤੇ ਜਾ ਰਹੀ ਸੀਗੀ ਉਹ ਬਸ। ਅੱਗੇ ਉਹਨੇ ਆਉਣਾ ਸੀ, ਇੰਡੀਆ ਆਉਣਾ ਸੀ, ਪੀ ਆਰ ਉਹਦੀ ਸਮਝ ਲਾ ਹੋ ਗਈ ਸੀਗੀ, ਅਗਲੇ ਮਹੀਨੇ ਇੰਡੀਆ ਆ ਜਾਣਾ। ਆਪਾਂ ਨਾ ਪਿਆ ਜੀ।
ਹਾਂਜੀ ਜੀ, ਅਹ ਕਦੋਂ ਤੁਹਾਡੀ ਬੇਟੀ ਇਹ ਕੈਨੇਡਾ ਗਈ ਸੀ ਤੇ ਕੀ ਹੋਇਆ ਜੀ, ਤੁਹਾਨੂੰ ਕਿਸ ਤਰ੍ਹਾਂ ਪਤਾ?
ਕੈਨੇਡਾ ਗਈ ਸੀ ਇਹ ਦੋ ਹਜ਼ਾਰ ਇੱਕੀ ਦੇ ਵਿੱਚ ਗਈ ਸੀ, ਅੱਠਵੇਂ ਮਹੀਨੇ ਦੇ ਵਿੱਚ ਇਹ।
ਹੂੰ
ਅਤੇ ਸਾਨੂੰ ਤਾਂ ਫਿਰ ਇਹਦੀ ਬੜੀ ਹੱਸਮੁੱਖ ਸੀਗੀ, ਵਧੀਆ ਜੋਬ ਕਰਦੀ ਸੀ, ਵੈਲ ਸੈਟਲਡ ਸੀਗੀ ਕੈਨੇਡਾ 'ਚ। ਉੱਥੇ ਇਹਨੇ ਆਪਦਾ ਸਾਰਾ ਕੁਛ ਰੱਖਿਆ ਹੋਇਆ ਸੀ, ਗੱਡੀ ਗੁੱਡੀ ਸਭ ਕੁਛ ਇਹਦੇ ਲਈ, ਪੂਰੀ ਵੈਲ ਸੈਟਲਡ ਸੀਗੀ, ਕਿਉਂਕਿ ਜੋਬ ਇਹਨੂੰ ਪਰਮਾਨੈਂਟ ਜੋਬ ਮਿਲੀ ਹੋਈ ਸੀ।
ਹੂੰ।
ਬਸ ਸਾਨੂੰ ਤਾਂ ਜਦੋਂ ਇਹ ਮਾੜੀ ਘਟਨਾ ਵਾਪਰੀ, ਉਦੋਂ ਕੁਛ ਘੰਟਿਆਂ ਬਾਅਦ ਹੀ ਪਤਾ ਲੱਗਿਆ। ਫਿਰ ਅਗਲੇ ਦਿਨ ਸਾਨੂੰ ਬੇਟੀ ਦਾ ਫੋਨ ਆਇਆ ਵੀ ਉਹਦੀ ਡੈੱਡ ਬੋਡੀ ਮਿਲੀ ਹੈ। ਫਿਰ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਸਾਨੂੰ ਬਹੁਤ ਜ਼ਿਆਦਾ ਝੱਲਣਾ ਔਖਾ ਹੋਇਆ ਇਹ ਗੱਲ ਦਾ।
ਲ- ਆਖਰੀ ਵਾਰ ਤੁਹਾਡੇ ਨਾਲ ਕਦੋਂ ਗੱਲਬਾਤ ਹੋਈ ਤੇ ਕਿਸ ਤਰ੍ਹਾਂ ਦੀ ਗੱਲਬਾਤ ਹੋਈ ਸੀ?
ਮੇਰੇ ਨਾਲ ਆਖਰੀ ਵਾਰ ਵੀਹ ਤਰੀਕ ਦੀ ਨਾਈਟ ਦੀ ਗੱਲ ਹੋਈ ਸੀਗੀ। ਉਹ ਵੀਹ ਤਰੀਕ ਆਪਾਂ ਉਹਨਾਂ ਤੋਂ ਅੱਗੇ ਹਾਂ, ਉਹ ਪਿੱਛੇ ਨੇਗੇ ਬਸ।
ਹੂੰ ਵੀਹ ਤਰੀਕ ਸਵੇਰੇ ਗੱਲ ਹੋਈ ਸੀ ਉਹਨਾਂ ਦੇ ਸਵੇਰੇ ਦੀ, ਤੇ ਮਿਸਿੰਗ ਇੱਕੀ ਤਰੀਕ ਨੂੰ ਹੋਈ ਹੈ?
ਹਾਂ ਹਾਂ ਮਿਸਿੰਗ ਵੀਹ ਤਰੀਕ ਦੀ ਸ਼ਾਮ ਨੂੰ ਹੋਈ ਆ।
ਵੀਹ ਤਰੀਕ ਸ਼ਾਮ ਨੂੰ, ਯਾਨੀ ਕਿ ਆਪਣੇ ਇੰਡੀਆ ਦੀ ਇੱਕੀ ਤਰੀਕ।
ਹੂੰ ਹਾਂ ਹਾਂ ਹਾਂ।
ਕੋਈ ਕਾਰਨ ਪਤਾ ਲੱਗਿਆ ਕਿਸ ਤਰ੍ਹਾਂ ਹੋਈ ਸੀ?
ਕੁਛ ਵੀ ਨਹੀਂ, ਉਹ ਤਾਂ ਰੂਟੀਨ ਦੀ ਟਾਈਪ 'ਤੇ ਜਾਂਦੀ ਸੀ, ਖੁਸ਼ ਖੁਸ਼ ਸੀਗੀ ਪੂਰੀ ਉਹ, ਇੰਡੀਆ ਨੂੰ ਪੂਰੀ ਖੁਸ਼ ਸੀ ਵੀ ਮੈਨੇ ਆਉਣਾ ਹੈਗਾ ਇੰਡੀਆ ਬਸ।
ਹੂੰ
ਕੋਈ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਸੀ, ਕੋਈ ਕੋਈ ਗੱਲਬਾਤ ਨਹੀਂ ਸੀ।
ਹੂੰ ਹੂੰ
ਕਦੇ ਉਹਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ।
ਕੀ ਕੰਮ ਕੀ ਕਰਦੀ ਸੀ ਤੇ?
ਕੰਮ ਉਹ ਹੋਸਪਿਟਲ ਜੋਬ ਕਰਦੀ ਸੀ, ਪਰਮਾਨੈਂਟ ਜੋਬ ਸੀਗੀ ਉਹਦੀ ਉੱਥੇ, ਬਾਰਾਂ ਬਾਰਾਂ ਘੰਟੇ ਜੋਬ ਸੀ।
ਹੂੰ
ਪਹਿਲੇ ਦੋ ਦਿਨ ਸੱਤ ਤੋਂ ਸਵੇਰ ਦੇ ਸੱਤ ਤੋਂ ਸੱਤ, ਅਖੀਰਲੇ ਦੋ ਦਿਨ ਸੱਤ ਤੋਂ ਰਾਤ ਦੇ ਸੱਤ, ਫਿਰ ਚਾਰ ਉਹਨੂੰ ਛੁੱਟੀਆਂ ਹੁੰਦੀਆਂ ਹੁੰਦੀਆਂ ਸੀਗੀਆਂ।
ਹੂੰ
ਉਹੀ ਗੌਰਮੈਂਟ ਦਾ ਜਿਹੜਾ ਹਿਸਾਬ ਆ ਉਹਨਾਂ ਦੀ ਡਿਊਟੀਆਂ ਦਾ, ਉਹਦੇ ਹਿਸਾਬ ਨਾਲ ਚੱਲਦੀ ਸੀਗੀ ਉਹ।
ਹੂੰ
ਕਦੇ ਡਿਊਟੀ ਤੋਂ ਐਬਸੈਂਟ ਨਹੀਂ ਹੋਈ ਸੀਗੀ ਉਹ, ਕਦੇ ਉਹ ਡਿਊਟੀ ਦਾ ਕਦੇ ਉਹਦਾ ਇਹੋ ਜਿਹਾ ਕੋਈ ਬਿਹੇਵ ਆਇਆ ਸੀਗਾ, ਰੈਗੂਲਰ ਸੀਗੀ ਡਿਊਟੀ ਦੇ ਉੱਤੇ ਉਹ।
ਹੂੰ ਹੂੰ ਕਦੇ ਕੋਈ ਤੰਗ ਪਰੇਸ਼ਾਨੀ ਦੀ ਗੱਲ ਤੁਹਾਨੂੰ ਦੱਸੀ ਸੀ ਜਾਂ ਕੋਈ ਤੰਗ ਪਰੇਸ਼ਾਨ ਕਰਦਾ ਹੋਵੇ ਜਾਂ
ਨਾ, ਸਾਡੇ ਨਾਲ ਕਦੇ ਕੋਈ ਤੰਗ ਪਰੇਸ਼ਾਨੀ ਦੀ ਕਿਸੇ ਨਾਲ ਕੋਈ ਗੱਲ ਉਹਨੇ ਸਾਡੇ ਨਾਲ ਤਾਂ ਕਦੇ ਕੋਈ ਸ਼ੇਅਰ ਨਹੀਂ ਕੀਤੀ।
ਹੂੰ ਪੀ ਆਰ ਹੋ ਗਈ ਸੀ ਜਾਂ ਹੋਣਾ ਸੀ?
ਪੀ ਆਰ ਪਾਈ ਹੋਈ ਸੀ, ਬਸ ਗਿਆਰਾਂ ਮਹੀਨੇ 'ਚ ਉਹਦੀ ਪੀ ਆਰ ਆ ਜਾਣੀ ਸੀਗੀ।
ਹਾਂ।
ਪੰਜਵੇਂ ਛੇਵੇਂ ਮਹੀਨੇ 'ਚ ਪੀ ਆਰ ਪਾਈ ਹੋਈ ਸੀਗੀ ਉਹਨੇ। ਉਹਨਾਂ ਨੇ ਲਿਖਿਆ ਸੀਗਾ ਵੀ ਤੁਹਾਡੇ ਛੇ ਮਹੀਨੇ ਲੱਗਣਗੇ ਪੀ ਆਰ ਨੂੰ।
ਹੂੰ
ਹੁਣ ਉਹਨੇ ਆ ਜਾਣਾ ਸੀਗਾ, ਨਵੰਬਰ 'ਚ ਨਹੀਂ ਆਉਂਦੀ ਦਸੰਬਰ 'ਚ ਆ ਜਾਂਦੀ, ਆ ਜਾਂਦੀ ਪੀ ਆਰ।
ਵਿਆਹ ਦੀ ਤਿਆਰੀ ਕਰ ਰਹੇ ਸੀ?
ਵਿਆਹ ਦੀਆਂ ਤਿਆਰੀਆਂ ਕਰ ਰਹੇ ਸੀਗੇ ਅਸੀਂ ਵੀ ਆਊਗੀ ਇੰਡੀਆ ਆਊਗੀ, ਵਿਆਹ ਵਿਆਹ ਕਰਕੇ ਤੋਰਾਂਗੇ।
ਕੋਈ ਪਤਾ ਲੱਗਿਆ ਜੀ ਕਿਹਨੇ ਕਤਲ ਕੀਤਾ ਤੇ ਕਿਉਂ? ਕੋਈ ਕ- ਕਾਰਨ ਹਾਲੇ ਤੱਕ ਪਤਾ ਲੱਗਿਆ? ਕੋਈ ਪੁਲਿਸ ਨੇ ਦੱਸਿਆ ਉੱਧਰਲੀ ਪੁਲਿਸ ਨੇ?
ਨਹੀਂ, ਉੱਧਰਲੀ ਪੁਲਿਸ ਨੇ ਹਜੇ ਸਾਨੂੰ ਕੋਈ ਇਨਵੈਸਟੀਗੇਸ਼ਨ ਕਾਗਜ਼ ਨਹੀਂ ਦਿੱਤਾ ਵੀ ਕੀ ਗੱਲਬਾਤ ਹੋਈ ਆ। ਅਤੇ ਐਂ ਸੁਣੀਦਾ ਵੀ ਉਹ ਮੁੰਡਾ ਮੋਸਟ ਵਾਂਟਡ ਕਰਤਾ ਉੱਥੇ ਕੈਨੇਡਾ ਦੇ ਵਿੱਚ, ਕੈਨੇਡਾ ਉਹ ਛੱਡ ਕੇ ਨਿਕਲ ਚੁੱਕਿਆ।
ਹੂੰ ਹੂੰ।